ਹਾਂਜੀ, ਅੱਜ ਦੇ vlog 'ਚ ਤੁਹਾਡਾ ਸਵਾਗਤ ਆ। ਅੱਜ vlog ਆਪਾਂ ਡਾਇਰੈਕਟ Amritsar ਰਣਜੀਤ ਐਵਨਿਊ ਤੋਂ ਸ਼ੁਰੂ ਕੀਤਾ।
ਲੈਣ ਵਾਸਤੇ।
ਕਿਹੜਾ ਏਰੀਆ ਪੈਂਦਾ?
ਸਾਡਾ ਐਡਮਿੰਟਨ।
ਐਡਮਿੰਟਨ?
ਹਾਂ, ਸ਼ਹਿਰ ਐਡਮਿੰਟਨ ਸ਼ਹਿਰ।
ਅੱਛਾ ਅੱਛਾ,
ਨਾਲ ਕੈਲਗਰੀ, ਇੱਥੋਂ 3 ਕੁ ਮੀਲ ਤੇ ਕੈਲਗਰੀ।
ਕਲਗ।
ਕੀ ਕਹਿ ਰਹੇ?
ਮੈਂ ਕਿਹਾ ਯਾਦ ਕਰਿਆ ਕਰੂਗਾ ਵੀ ਭੂਆ ਆਉਂਦੀ ਸੀਗੀ ਤੇ ਚੌਲ ਬਣਾ ਕੇ ਦਿੰਦੀ ਸੀਗੀ।
ਹਾਂ, ਸਹੀ ਗੱਲ।
ਯਾਦ ਹੀ ਕਰਿਆ ਕਰਾਂਗੇ ਜੇ ਮਰ ਗਏ ਤਾਂ।
ਹਾਂਜੀ, ਅੱਜ ਦੇ vlog 'ਚ ਤੁਹਾਡਾ ਸਵਾਗਤ ਆ। ਅੱਜ vlog ਆਪਾਂ ਡਾਇਰੈਕਟ Amritsar ਰਣਜੀਤ ਐਵਨਿਊ ਤੋਂ ਸ਼ੁਰੂ ਕੀਤਾ ਤੇ ਅੱਜ ਆਏ ਸੀ ਕਿਸੇ ਨਾਲ। ਕੰਮ ਕਾਰ ਤਾਂ ਤੁਹਾਨੂੰ ਪਤਾ ਕਰਨਾ ਹੀ ਆ, ਇਹ ਇੱਕ ਹਿਸਾਬ ਦਾ ਪਾਰਟ ਟਾਈਮ ਆ। ਗੱਡੀਆਂ ਗੁੱਡੀਆਂ ਵਾਹਵਾ ਖੜੀਆਂ ਵਾ ਤੇ ਆਪਾਂ ਤਾਂ ਆਪਦੀ ਗੱਡੀ ਤੇ ਲਾਗੇ ਖੜੇ। ਦੇਖਦੇ ਆ ਬਾਈ ਕੀ ਟਾਈਮ ਲੱਗਦਾ ਇੱਥੇ ਘਰ ਜਾਣ ਲੱਗੇ। ਮੰਡੀਰ ਬਹੁਤ ਘੁੰਮਦੀ ਆ, ਬਹੁਤ ਪੈਸਾ ਯਾਰ ਲੋਕਾਂ ਕੋਲੇ। ਵਿਹਲੇ ਗੱਡੀਆਂ ਛੱਡ ਕੇ ਏਸੀ ਬੈਠੇ ਆ, ਅਸੀਂ ਡਿਊਟੀਆਂ ਤੇ ਕਿ ਨਹੀਂ। ਕੰਮ ਤਾਂ ਕਰਨਾ ਹੀ ਆ, ਬਸ ਇਹ ਆ ਮਾੜੇ ਕੰਮ ਨਹੀਂ ਕਰਨੇ, ਨਾ ਮਾੜੇ ਕੰਮਾਂ 'ਚ ਪੈਣਾ ਵਾ। ਮਿਹਨਤ ਕਰਾਂਗੇ, ਸਪੋਰਟ ਕਰਨਾ ਤੁਹਾਡੇ ਹੱਥ ਵੱਸ ਆ, ਸਪੋਰਟ ਦੀ ਲੋੜ ਵੀ ਬਹੁਤ ਆ। ਲਾਈਕ Subscribe ਜ਼ਰੂਰ ਕਰਿਆ ਕਰੋ ਯਾਰ। ਚਲੋ vlog ਨੂੰ ਇੰਜੋਏ ਕਰੋ। ਲੋ ਜੀ, ਸਮਾਂ ਹੋ ਗਿਆ ਵਾ 3:08 ਤੇ ਰਣਜੀਤ ਐਵਨਿਊ ਬੈਠੇ ਆ ਜੇ, ਜਿਉਂ 11 11:30 ਦੇ ਆਏ ਆ। ਫਰਮ ਨਾਲ ਆਏ ਸੀ ਕਿਸੇ ਨਾਲ। ਕੰਮ ਤੁਹਾਨੂੰ ਪਤਾ ਜ਼ਿੰਦਗੀ 'ਚ ਕਰਨਾ ਹੀ ਪੈਣਾ ਵਾ ਜੇ ਘਰ ਚਲਾਉਣਾ ਤਾਂ, ਹਨਾ। ਤੇ ਘੁੰਮ ਫਿਰ ਕੇ ਆ ਗਿਆ, ਹੁਣ ਮੈਂ ਗੱਡੀ ਸਟਾਰਟ ਕਰਕੇ ਬੈਠਾ। ਮੈਂ ਥੋੜ੍ਹੀ ਦੇਰ ਯਾਰ ਕੂਲਿੰਗ ਕਰੀਏ, ਨਾਲੇ ਗਰਮੀ ਬਹੁਤ ਆ, ਬੁਰੇ ਹਾਲ ਆ। ਰਣਜੀਤ ਐਵਨਿਊ ਦੀ ਇੱਕ ਚੀਜ਼ ਮੈਂ ਨੋਟ ਕੀਤੀ, ਪੈਸੇ ਵਾਲੇ ਬਹੁਤ ਮੌਜਾਂ ਨਜ਼ਾਰੇ ਲੁੱਟਦੇ ਇੱਥੇ। ਹੁਣ ਕੁਛ ਚੀਜ਼ਾਂ ਐਵੇਂ ਆ ਜਿਹੜੀਆਂ ਦੱਸ ਨਹੀਂ ਸਕਦੇ, ਹਨਾ। ਤੇ ਬਾਕੀ ਇਹ ਆ ਚਲੋ ਘੁੰਮਦੇ ਫਿਰਦੇ ਆ, ਫਨ ਕਰਦੇ ਆ ਆਪਦੀ ਲਾਈਫ ਦਾ ਪੈਸੇ ਵਾਲੇ ਬੰਦੇ। ਬੈਠੇ ਬੈਠੇ ਦਿਮਾਗ 'ਚ ਇੱਕ ਗੱਲ ਆ ਗਈ ਕਿ ਅੱਜ ਤੁਸੀਂ ਜੇ ਮੰਨ ਲਓ YouTube 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਆਪਣੀ ਜਰਨੀ ਸ਼ੁਰੂ ਕਰਦੇ ਹੋ, ਤੇ ਜੇ ਤਾਂ ਤੁਸੀਂ ਸਹੀ ਤਰੀਕੇ ਨਾਲ ਕਰ ਰਹੇ ਹੋ, ਤੁਹਾਨੂੰ ਸਮਾਂ ਜ਼ਰੂਰ ਲੱਗੂਗਾ। ਸਟਾਰਟਿੰਗ 'ਚ ਤੁਹਾਨੂੰ ਪਸੰਦ ਨਹੀਂ ਕਰਨਗੇ, ਠੀਕ ਆ, ਤੇ ਸਮਾਂ ਜ਼ਰੂਰ ਲੱਗੂਗਾ, ਪਰ ਉਹ ਤੁਹਾਨੂੰ ਸਫਲਤਾ ਹਾਸਲ ਹੋ ਜਾਏਗੀ, ਹੈ ਨਾ, ਸਮੇਂ ਦੇ ਹਿਸਾਬ ਨਾਲ। ਪਰ ਜਿਵੇਂ ਹੁਣ ਕੁਛ ਪਿਛਲੇ ਦਿਨਾਂ 'ਚ ਵੇਖਣ ਨੂੰ ਮਿਲਿਆ,
ਮੇਰਾ ਕਹਿਣ ਦਾ ਮਤਲਬ ਇਹ ਸੀ, ਪਿਛਲੇ ਦਿਨਾਂ 'ਚ ਵੇਖਣ ਨੂੰ ਮਿਲਿਆ ਕਿ ਚੰਗੇ ਚੰਗੇ ਘਰ ਨਸ਼ੇ ਪੱਤਿਆਂ 'ਚ ਲੱਗ ਗਏ, ਵੇਚਣ ਲੱਗ ਗਏ, ਕਿਉਂਕਿ ਪੈਸਾ ਇੰਪੋਰਟੈਂਟ ਹੈ। ਪਰ ਆਪਾਂ ਐਵੇਂ ਦੇ ਕਿਸੇ ਕੰਮ 'ਚ ਨਹੀਂ ਪੈਣਾ, ਮਿਹਨਤ 'ਤੇ ਯਕੀਨ ਰੱਖਾਂਗੇ ਅਤੇ ਮਿਹਨਤ ਕਰਾਂਗੇ, ਠੀਕ ਆ ਨਾ? ਅਤੇ ਸਪੋਰਟ ਕਰਨਾ ਤੁਹਾਡੇ ਹੱਥ ਵੱਸ ਆ। ਜੋ ਕੋਈ ਚੰਗਾ ਮਾੜਾ ਕਰਦਾ ਸਭ ਇੱਥੇ ਹੀ ਆ ਅਤੇ ਆਪਾਂ ਮਿਹਨਤ ਕਰਾਂਗੇ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਸਪੋਰਟ ਕਰਿਓ, ਠੀਕ ਆ? ਅਤੇ vlog ਨੂੰ ਇੰਜੋਏ ਕਰਿਆ ਕਰੋ।
ਘੁੰਮਦੇ ਘੁੰਮਦੇ ਆ ਕੇ ਮਾਰਕੀਟ, ਮੈਨੂੰ ਤਾਂ ਲੋਕੇਸ਼ਨ ਤੋਂ ਇਲਾਵਾ ਯਾਰ ਪਤਾ ਹੀ ਨਹੀਂ ਲੱਗਣ ਡਿਆ। ਵਾਕਿਆ ਬਾਹਰ ਦਾ ਸ਼ਹਿਰ ਬਾਹਰ ਦਾ ਹੀ ਹੁੰਦਾ।
ਸ਼ਾਮ ਨੂੰ 6 ਵਜੇ ਦੇ ਕਰੀਬ ਘਰ ਪਹੁੰਚੇ ਫਿਰੋਜ਼ਪੁਰ। ਤੇ ਮੈਂ ਬਾਜ਼ਾਰ ਵਿੱਚ ਜਾਂਦਾ ਜਾਂਦਾ ਵੀਡੀਓ ਬਣਾ ਰਿਹਾ, ਡਰ ਡਰ ਕੇ ਕੋਈ ਫੋਨ ਨਾ ਖੋਹ ਕੇ ਲੈ ਜਾਏ, ਤੇ ਭਈਏ ਵੇਖ ਰਹੇ ਕਰ ਰਹੇ।
ਲਓ ਜੀ, ਆ ਗਏ ਅਸੀਂ ਘਰੇ ਘੁੰਮ ਘੁੰਮ ਕੇ Amritser, ਹਨਾ ਵੀ? ਕਾਕਾ ਫਿਰ ਕਹਿੰਦਾ ਘਰੇ ਆ ਜਾਓ ਪਾਪਾ, ਹਨਾ? ਅਸੀਂ ਆ ਗਏ, ਹਨਾ ਵੀ? ਹਾਂ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਆ ਮੋਟੀਆਂ ਲੱਕੜਾਂ ਪਾ।
ਦੁਪਹਿਰੇ ਦੁਪਹਿਰੇ ਬਸ ਦੁਪਹਿਰੇ
ਨਹੀਂ, ਬੱਸ ਟੱਪ ਜਾਣਾ। ਨਹੀਂ, 10:30 ਵਜੇ।
10:30 ਵਜੇ।
ਓਏ ਇੱਧਰ, ਇੱਧਰ, ਇੱਥੋਂ ਚੱਲੀ ਸੀ, ਇੱਥੋਂ ਮੋੜ। ਹਾਂ,
ਮੈਂ ਕਿਹਾ ਕੌਣ ਹੈ? ਕਹਿੰਦਾ ਉਹ ਫਿਰਦਾ ਨਾ ਜਿਹੜਾ ਉਹ ਕਿੱਦਾਂ ਮੈਨੂੰ ਮੁੰਡੇ ਦਾ ਹੁੰਦਾ ਹੈ।
ਅੱਛਾ,
ਇਹਦਾ ਖਰੀਦਣ ਮੈਂ ਆਉਂਦਾ ਹੈ। ਤੇ ਮੈਂ ਕਿਹਾ ਫੇਰ ਦਾਦੀ ਤੂੰ ਨਾ ਝਾੜੂ ਮਾਰਦੀ ਪਈ ਆਂ? ਮੈਂ ਕਿਹਾ ਹਾਂ। ਇੱਥੇ ਖੜੀ ਰਹੀ, ਫਿਰ ਮੈਂ ਚੀਜ਼ ਲੈ ਕੇ ਵਾਪਸ ਆ ਜਾਊਂ।
ਇਹ ਵੇਖਦੀ ਨੀ, ਵੇਖ ਅੱਜ ਕੱਲ ਜਵਾਕ ਪੜਨ ਵਾਲੇ ਆਉਂਦੇ।
ਵੇਖਦੀ ਨਹੀਂ।
ਕਹਿੰਦਾ ਇੱਥੇ।
ਤੁਸੀਂ ਕਰ ਰਹੇ ਇੱਥੇ? ਹਾਂ, ਤੁਸੀਂ ਕਰ ਰਹੇ ਕਦੋਂ? ਕੀ ਹੋ ਗਿਆ? ਕੰਮ ਕਿਉਂ ਨਹੀਂ ਕੀਤਾ ਛੁੱਟੀਆਂ ਦਾ?
ਮਾਂ ਮਰ ਗਈ ਮੇਰੀ।
ਕਦੋਂ?
ਮੇਰੀ ਨਾਨੀ ਬਹੁਤ ਹੋਈ, ਮੇਰੀ ਮਾਮੀ ਮਰ ਗਈ।
ਕੌਣ ਮਰ ਗਈ?
ਮੇਰੀ ਮਾਮੀ।
ਹੁਣੇ ਕੌਣ ਕਹਿ ਰਹੀ ਸੀ? ਪਹਿਲਾਂ ਕਿਹਨੂੰ ਕਿਹਾ?
ਨਹੀਂ ਪੜਾਵਾ, ਉਹ ਤਾਂ ਨਹੀਂ ਮਰੀ। ਮੇਰੀ ਮਾਮੀ ਮਰ
ਨਹੀਂ, ਪਹਿਲਾਂ ਕਿਹਦਾ ਨਾਂ ਲਿਆ ਸੀ? ਦੱਸ ਤਾਂ।
ਭਰਾਵਾ ਮੇਰੀ ਮੰਮੀ।
ਨਹੀਂ, ਮੈਂ ਫਿਰ ਮੈਨੂੰ ਸਮਝ ਲੱਗ ਜੂਗੀ। ਪਹਿਲਾਂ ਤੋਂ ਕਿਹਨੂੰ ਕੌਣ ਮਰਿਆ ਕਿਹਾ ਗਿਆ ਸੀ?
ਭਰਾਵਾ, ਮੇਰੀ ਮੰਮੀ ਮਰੀ।
ਹਾਂ ਹਾਂ, ਅੱਛਾ, ਫਿਰ ਤੇ ਸਕੂਲ ਦਾ ਕੰਮ ਕਿਉਂ ਨਹੀਂ ਕੀਤਾ?
ਭਰਾਵਾ, ਮੇਰੀ ਮੰਮੀ ਨਹੀਂ ਮਰੀ, ਮੇਰੀ ਮਾਮੀ ਮਰੀ ਆ।
ਅੱਛਾ, ਪਹਿਲਾਂ ਤਾਂ ਹੋਰ ਹੀ ਦੱਸੀ ਜਾਂਦੀ ਸੀ। ਛੁੱਟੀਆਂ ਦਾ ਕੰਮ ਹਨਾ ਨਾ ਕਰਨ ਦੀ ਮਾਰੀ ਝੂਠ ਕਿੱਡੇ ਬੋਲਦੀ।
ਨਹੀਂ। ਹਾਂ, ਬੈਗ ਮੈਂ ਨਵਾਂ ਲਿੱਤਾ ਹੈ।
ਕਦੋਂ?
ਗੱਬਰ ਦਾ ਬੈਗ ਵੱਡਾ।
ਅੱਛਾ
ਗੱਬਰ ਪੰਜ।
ਅੱਛਾ
ਔਰ ਉਹ ਮੈਂ ਪੰਜ।
ਅੱਛਾ।
ਗੁਰੂ ਦਾ
ਆ ਜਾ, ਆ ਜਾ ਓਏ, ਆ ਜਾਓ।
ਆਜੋ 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 ਆਜੋ, ਓ ਆਜੋ ਆਜੋ, ਇੱਕ ਹੋਰ ਪਲਟੀ ਨਾ ਕਰ ਜਿਓ। ਆਜੋ, ਇੱਧਰ ਨੂੰ ਨਾ ਕਾਕਾ ਪਲਟੀ ਲੈ ਜੀ। ਓ ਵੈਰੀ ਗੁੱਡ। ਚਲੋ ਡਬਲ ਪਲਟੀ ਨਾ ਲੈ ਲਈ, ਬਾਅਦ ਚ ਅਸੀਂ ਤਾਂ ਤੈਨੂੰ ਬੈੱਡ ਤੇ ਲੱਭ ਦੇਣਾ ਤੇ ਤੂੰ ਪਈ ਹੋਣਾ ਥੱਲੇ।
ਨਾ। ਗੁੱਗੂ ਕੋਲੇ ਹੀ ਆ।
ਉਹ ਕੁੜੀ ਸੀ ਇਹ, ਇੱਕ ਵਾਰੀ ਨਾ ਅੱਗੇ ਆਈ ਤੇ ਇਹਨਾਂ ਨੇ ਕਿਤੇ ਵਿਆਹ ਤੇ ਜਾਣਾ ਸੀ।
ਅੱਛਾ।
ਇੱਥੇ ਮੈਨੂੰ ਦੱਸ ਬੈਠੀਆਂ ਦੋ ਜਣੀਆਂ ਸੀ ਛੋਟੀਆਂ ਛੋਟੀਆਂ, ਇੱਕ ਆਹ ਜਿਹੜੀ ਹੁਣੇ ਗਈ, ਤੇ ਮੈਨੂੰ ਕਹਿੰਦੇ ਅਸੀਂ ਵਿਆਹ ਤੇ ਜਾਣਾ ਅੱਜ।
ਅੱਛਾ। ਅੱਛਾ। ਹਾਂ।
ਤੇ ਮੈਂ ਕਿਹਾ ਹੁਣ ਮੈਨੂੰ ਦੱਸ ਬੈਠੀਆਂ, ਮੈਂ ਤਾਂ ਮਗਰ ਲੱਗੂ।
ਅੱਛਾ।
ਮੈਂ ਕਿਹਾ ਮੈਂ ਵੀ ਜਾਊਂਗਾ। ਤਿੰਨ ਚਾਰ ਮੇਰੇ ਕੋਲ ਗੇੜੇ ਜੇ ਕੱਢੇ, ਫਿਰ ਮੈਂ ਇਹਨਾਂ ਦੇ ਪਿੱਛੇ ਪਿੱਛੇ ਜਿੱਧਰ ਜਾਣ ਮੈਂ ਪਿੱਛੇ ਪਿੱਛੇ।
ਹਾਂ। ਅੱਛਾ।
ਕਹਿੰਦੀ ਇਹ ਸੱਚੀ ਪਿੱਛੇ ਲੱਗ ਗਿਆ ਵਾ। ਫਿਰ ਆਈਆਂ ਹੀ ਨਹੀਂ। ਫਿਰ ਵਿਆਹ ਵਿਊ ਭੁਗਤਾ ਕੇ ਤੇ ਅਗਲੇ ਦਿਨ ਟੱਕਰੀਆਂ ਮੈਨੂੰ।
ਅੱਛਾ।
ਹਾਂ, ਇਹਨਾਂ ਨੂੰ ਇਹ ਸੱਚੀ ਪਿੱਛੇ ਲੱਗੂਗਾ।
ਇਹ ਰੋਕ ਸੱਚੀ ਜਾਊ ਆ ਸਾਡੇ ਨਾਲ, ਨਿਆਣਿਆਂ ਦੀਆਂ ਗੱਲਾਂ।
ਦੂਜੇ ਕੀ ਆ?
ਉਹੀ ਸੀ ਉਹ ਕੁੜੀ।
ਮੁਹੱਲਾ ਮੁਹੱਲੇ ਮੁਹੱਲੇ ਦੀ ਉਹਦੀ ਭਤੀਜੀ ਆ।
ਭੋਲੇ ਦੇ ਰਿਸ਼ਤੇਦਾਰ ਹੋ? ਅੱਛਾ।
ਇਹ ਸੀ ਉਹ ਕੁੜੀ ਬਾਬਾ ਨੂੰ ਲੈ ਕੇ ਦਿੱਤੀ ਉਹ ਫੋਨ।
ਹਾਂ,
ਫੋਨ ਆਂਦੀ ਫੜਾ ਮੈਨੂੰ ਫੋਨ ਵੇਖ।
ਫੋਨ ਖੋਂਦੀ ਆ।
ਆ ਵੇਖ ਹੁਣੇ।
ਬਾਬਾ ਸਲਾਮ।
ਇੱਕ ਤਾਂ ਸੀ ਕੁੜੀ।
ਅੱਛਾ, ਇਹ ਸੀ।
ਨਿਆਣੇ ਤੇਜ਼ ਬਹੁਤ ਅੱਜ ਕੱਲ੍ਹ ਦੇ।
ਅੱਜ ਕੱਲ੍ਹ ਦੇ ਬਹੁਤ ਤੇਜ਼ ਸਿਆਣੇ ਸਿਰ 'ਚ ਮਾਰਦੇ ਆ ਇਹ।
ਹਾਂ, ਗੱਲ ਨਹੀਂ ਕਰਨ ਦਿੰਦੇ।
ਆਹੋ।
ਆ ਬਾਹਰ ਵੇਖੇ ਹੀ ਹੋਣੇ ਉਹ ਨਿੱਕੇ ਨਿੱਕੇ ਜਿਹੇ, ਗੱਲ ਦੇ ਉੱਤੇ ਗੱਲ ਉਹਦੇ ਰੱਖ ਦਿੰਦੇ।
ਹਾਂ, ਬਹੁਤ ਰੱਖ ਦਿੰਦੇ ਆ।
ਉਧਰ ਵੀ ਐਂ ਫਿਰਦੇ ਹੋਣੇ ਕਿ ਨਹੀਂ?
ਉਧਰ ਨਹੀਂ ਆ ਫਿਰਦੇ ਨਾ ਨਾ, ਕਾਰਾਂ 'ਚ ਜਾਂਦੇ, ਸਟੋਰਾਂ 'ਚ ਕੋਈ ਘੁੰਮਣ ਜਾਂਦੇ, ਆਏਂ ਨਹੀਂ ਫਿਰਦੇ, ਠੰਡਾ ਹੁੰਦਾ ਨਾ।
ਬਾਹਰ ਨਿਕਲਦੀ ਨਹੀਂ? ਅੱਛਾ ਅੱਛਾ। ਉਹ ਬਜ਼ੁਰਗ ਜਿਨ੍ਹਾਂ ਦੇ ਹੁੰਦੇ ਹੋਣੇ, ਉਹ ਪਾਰਕਾਂ 'ਚ ਲੈ ਜਾਂਦੇ ਹੋਣੇ ਜਵਾਕਾਂ ਨੂੰ।
ਲੈ ਜਾਂਦੇ ਪਾਰਕਾਂ 'ਚ, ਲੈ ਜਵਾਕਾਂ ਨੂੰ ਲੈ ਜਾਂਦੇ, ਜਿਵੇਂ ਆਹ ਖਿਡਾਉਣ ਨੂੰ ਨਿਰਮਲ ਲੈ ਜਾਵੇ।
ਹਾਂ, ਅੱਛਾ
ਉੱਥੇ ਪੀਂਘਾਂ ਪੂੰਘਾਂ ਬਣੀਆਂ ਤੇ ਉੱਥੇ ਫਿਰ ਠੂਨੇ ਠਾਣੇ ਦਵਾ ਦਿੰਦੇ, ਨਿਆਣੇ ਲਾਲਚ ਲੱਗ ਜਾਂਦੇ।
ਅੱਛਾ।
ਆਏ ਸਾਡੇ ਸਾਹਮਣੇ ਹੀ ਘਰ ਨੂੰ ਆਏ।
ਹੂੰ। ਅੱਛਾ, ਪਾਰਕ।
ਹਾਂ, ਪਰ ਜਿਹਦੇ ਅੰਦਰ ਕੋਈ ਲੈ ਕੇ ਜਾਵੇ ਇਹ ਮੈਂ ਕਿਹਾ
ਅੱਛਾ ਅੱਛਾ। ਹੂੰ। ਹਾਂ, ਗੱਡੀਆਂ ਬਾਹਰ ਹੀ ਖੜਦੀਆਂ ਕਿ ਅੰਦਰਾਂ 'ਚ?
ਗੱਡੀ ਗਰਾਜ ਬਣੀ ਐ ਕਰਕੇ ਗੱਡੀਆਂ ਜਿਵੇਂ ਆਹ ਬੰਦੀ ਡੋਰ ਆ ਤੇ ਇੱਥੇ ਗੱਡੀਆਂ ਨੇ ਖੜੇ ਖੜੇ ਤੇ ਬਾਹਰ ਜੇ ਆਹ ਵੀ ਪੱਕਾ ਥਾਂ ਆਹ, ਉਹ ਰਾਹ ਹੈ ਤੇ ਆਹ ਪੱਕਾ ਥਾਂ, ਇੱਥੇ ਵੀ ਗੱਡੀਆਂ ਖੜੋਂਦੀਆਂ ਅੱਗੇ ਵੀ ਸਾਰਿਆਂ ਦੇ।
ਅੱਛਾ ਅੱਛਾ। ਅੱਛਾ ਅੱਛਾ, ਇੱਕ ਅੰਦਰ ਇੱਕ ਬਾਹਰ।
ਦੋ ਅੰਦਰੇ ਵੀ ਖੜੋ ਜਾਂਦੀਆਂ, ਇੱਕ ਬਾਹਰ, ਅੰਦਰ ਵੀ ਖੜੋ ਜਾਂਦੀਆਂ, ਬਾਹਰ ਵੀ ਖੜੋ ਜਾਂਦੀਆਂ, ਦੋ ਤਿੰਨ ਚਾਰ ਗੱਡੀਆਂ ਖੜੋ ਜਾਂਦੀਆਂ ਅੱਗੇ ਪਿੱਛੇ ਘਰ ਦੇ ਅੱਗੇ।
ਅੱਛਾ ਅੱਛਾ। ਹੂੰ।
ਅੱਛਾ, ਆ ਜਿਹੜਾ ਘਰ ਦੇ ਪਿਛਲੇ ਪਾਸੇ ਯਾਰਡ ਜਿਹਾ ਹੁੰਦਾ ਵਾ।
ਗੋਰਿਆਂ ਦੇ ਘਰ ਦੇ ਬਣਾਉਂਦਾ। ਆ ਉਹ ਉੱਥੇ ਵੀ ਘਾਹ ਲੱਗਿਆ।
ਅੱਛਾ, ਉੱਥੇ ਵੀ ਗਰੀਨਰੀ ਬਣਾਈ।
ਹਾਂ, ਉੱਥੇ ਵੀ ਘਾਹ ਲੱਗਿਆ ਤੇ ਥੋੜਾ ਜਿਹਾ ਗਾਰਡਨ ਜਿਹਾ ਬਣਾਇਆ ਹੁੰਦਾ ਤੇ ਉੱਥੇ ਆਪਾਂ ਸਬਜ਼ੀਆਂ ਭਾਜੀਆਂ ਲਾ ਲੈਂਦੇ ਹੁੰਦੇ।
ਅੱਛਾ, ਚਾਰ ਦੀਵਾਰੀ ਕਰਨ ਦੀ ਤਾਂ ਨੀ ਲੋੜ ਪੈਂਦੀ ਉੱਥੇ, ਹਨਾ?
ਹਾਂ, ਸਬਜ਼ੀਆਂ ਚਾਰ ਦੁਆਰੀ ਉਹ ਦੂਜੀਆਂ ਫੱਟੀਆਂ ਜਿਹੀਆਂ ਵਾਲਾ ਹੁੰਦਾ, ਜਿਵੇਂ ਉਹ ਫੱਟੀਆਂ ਉਹ ਲਾਈ ਕਿ ਨਹੀਂ, ਜਾਲੀ ਟਾਈਪ ਕੇ ਫੱਟੀਆਂ ਜਿਹੀਆਂ ਲਾਈਆਂ ਹੁੰਦੀਆਂ ਕਰਨੀ, ਆਪਦੀ ਆਪਦੀ ਜਗ੍ਹਾ ਵਲੀ ਹੁੰਦੀ ਹੈ।
ਜਾਲੀ ਟਾਈਪ ਜਿਹਾ। ਅੱਛਾ, ਆਪਦੀ ਆਪਦੀ ਜਗ੍ਹਾ ਵਾਲੀ ਹੋਣੀ। ਹੂੰ।
ਐਡੀ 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 ਫੱਟੀਆਂ ਹੁੰਦੀਆਂ ਤੇ ਫੱਟੀਆਂ ਦੀਆਂ ਕੰਧ ਐ ਕਰਕੇ ਲਾਈ ਹੁੰਦੀ ਆ ਕੰਧ, ਐਡੀ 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 ਉੱਚੀ ਕੰਧ ਹੁੰਦੀ।
ਅੱਛਾ। ਹੂੰ। ਉਧਰ ਫਿਰ ਸਰਕਾਰ ਦੇ ਇੰਤਜ਼ਾਮ ਚੰਗੇ ਆ ਨਾ। ਇੱਧਰ ਤਾਂ ਕੋਈ ਖਾਲੀ ਜਗ੍ਹਾ ਤੇ ਇਹ ਹੀ ਵਲ ਵੁਲ ਲੈਂਦੇ ਇੱਥੋਂ ਦੇ ਮੰਤਰੀ, ਸਰਪੰਚ।
ਆਪਣੇ ਇੱਥੇ ਨੀ ਲੋਕ ਵਾਲੇ ਉਹ ਨਹੀਂ ਵਾਲ ਸਕਦੇ।
ਹਾਂ।
ਬਹੁਤ ਖੁੱਲੀ ਪਾਰਕ ਆ, ਘਾਹ ਲੱਗਿਆ ਹੁੰਦਾ, ਪੀਂਘਾਂ ਪੂੰਘਾਂ ਬਣੀਆਂ ਨਿਆਣਿਆਂ ਦੇ ਖੇਡਣ ਵਾਸਤੇ, ਝੂਟੇ ਝਾਟੇ ਲੈਣ ਵਾਸਤੇ।
ਹੂੰ। ਕਿਹੜਾ ਏਰੀਆ ਪੈਂਦਾ?
ਸਾਡਾ ਐਡਮਿੰਟਨ।
ਐਡਮਿੰਟਨ।
ਹਾਂ, ਸ਼ਹਿਰ ਐਡਮਿੰਟਨ ਸ਼ਹਿਰ।
ਅੱਛਾ।
ਨਾਲ ਕਲਗਰੀ, ਇੱਥੋਂ 3 ਕੁ ਮੀਲ ਤੇ ਕਲਗਰੀ।
ਕਲਗਰੀ।
ਇਹ ਵੀ ਥੋੜਾ ਜਿਹਾ ਦੂਰ ਆ।
ਅੱਛਾ।
ਇਹ ਰਹਿੰਦੇ ਆ ਜਿਹੜੇ ਦੋ ਇੱਕ ਨਾਲ ਹੁੰਦੇ ਆ ਨਾ ਮੇਰੇ, ਤੇ ਮੈਂ ਫਿਰ ਇੱਥੇ ਆ ਜਾਣਾ ਨਾ, ਮੈਂ ਤਾਂ ਇੱਥੇ ਘਰੇ ਜਾਣਾ, ਫਿਰ ਬਹਿ ਖੜੋ ਕੇ ਤੇ ਫਿਰ ਇਹ ਵੀ ਚਲੇ।
ਅੱਛਾ। ਹਾਂ, ਇੱਥੇ ਤਾਂ ਇੰਨੀ ਵਾਟ ਤੁਰਨੀ ਪਈ ਤੇ ਲੁੱਟਣ ਵਾਲੇ 10 ਖੜੇ ਹੁੰਦੇ ਰਾਹ 'ਚ। ਹਾਂ,
ਹਲੋ ਟਰਾਈ ਦਸ ਖੜੇ ਹੁੰਦੇ।
ਇੰਡੀਆ ਨਾ ਫਿਰ।
ਆਹੋ, ਉਹ ਤਾਂ ਗੱਲ ਹੈ। ਕੋਈ ਟੂਮ ਟਾਕੀ ਜਿਵੇਂ ਮਰਜ਼ੀ ਪਾਈ ਫਿਰੇ,
ਹੂੰ।
ਟੂਮ ਟਾਕੀ ਜਿਵੇਂ ਮਰਜ਼ੀ ਪਾਈ ਫਿਰ, ਕੋਈ ਇਹੋ ਜਿਹਾ ਖਤਰਾ ਨਹੀਂ ਵੀ ਲੈ ਜੂਗਾ ਕਿਤੇ, ਲਾ ਲੂਗਾ ਕੰਨਾਂ ਚੋਂ ਚਾਹੇ ਉਂਗਲਾਂ ਚੋਂ ਖਿੱਚ ਕੇ।
ਅੱਛਾ।
ਤਾਂ ਵੱਡਿਆ ਜਾਂਦਾ
ਓਏ, ਇਹ ਖਾਈ ਜਾਂਦਾ।
ਮੂੰਹ 'ਚ ਬੜੀ ਦੇਰ ਚ ਪਾਉਂਦੀ ਆ।
ਹਾਂ, ਜਿਹੜੀ ਚੀਜ਼ ਆਊਗੀ ਮੂੰਹ 'ਚ ਪਾਉਣ ਨੂੰ ਕਰਦੀ,
ਨਿਆਣਾ ਐਡਾ ਐਵੇਂ ਕਰ
ਚੱਬਦੀ ਨਾ ਫਿਰ ਉਹ ਚੀਜ਼ਾਂ ਨੂੰ, ਹਨਾ?
ਵੱਧ ਕਰੜੇ ਹੁੰਦੇ ਸਨ।
ਪਹਿਲੀ ਵਾਰੀ ਹੋਇਆ ਜਿਹੜਾ ਭੂਆ ਨਾਲ ਇੰਨੀਆਂ ਗੱਲਾਂ ਮਾਰੀਆਂ। ਭੂਆ ਅੱਗੇ ਬੜੇ ਵਾਰੀ ਆਈ, ਪਰ ਐਤਕੀ ਬਹੁਤ ਗੱਲਾਂ ਕੀਤੀਆਂ ਅਸੀਂ।
ਯਿਸੂ ਮਸੀਹ ਦਾ ਪਾਕ ਤੇ ਪਵਿੱਤਰ ਨਾਮ ਲੈ ਕੇ।
ਬਾਅਦ ਚ
ਭਰਪੂਰ ਹੱਥ ਸਜਾ ਤੇਰਾ, ਸਚਿਆਈ ਨਾ ਰਹਿਮਾਨ, ਭਰਪੂਰ ਹੱਥ ਸਜਾ। ਅੱਜ ਫਿਰ ਮਿੱਠੇ ਚੌਲ ਬਣਾ ਕੇ ਹੀ ਹਟੋਗੇ ਆ?
ਹੋਰ ਬਣਾਉਣੇ ਭਾਈ ਅਸੀਂ।
ਅੱਛਾ, ਚਲੋ ਠੀਕ ਹੈ, ਨਹੀਂ ਤਾਂ ਆਰਾਮ ਕਰ ਲੈਣਾ ਸੀ।
ਨਹੀਂ ਨਹੀਂ, ਕੋਈ ਨਹੀਂ, ਆਰਾਮ ਨਾਲ ਲੈ ਘਰ ਨਹੀਂ ਹੈ, ਤੜਕਾ ਲਾ ਕੇ।
ਅੱਛਾ, ਦੂਜੇ ਬਣਾਉਣੇ ਕਿ ਮਿੱਠੇ ਬਣਾਉਣੇ?
ਮਿੱਠੇ ਹੀ ਕੇ।
ਅੱਛਾ।
ਲਓ ਜੀ, ਆਖਰਕਾਰ ਬਣ ਗਏ ਚੌਲ ਹੈਂ Canada ਵਾਲੀ ਭੂਆ ਦੇ ਹੱਥ ਦੇ।
ਚੱਲ ਮਰ ਗਏ ਤਾਂ ਯਾਦ ਕਰਿਆ।
ਕੀ ਕਹਿ ਰਹੇ?
ਮੈਂ ਕਿਹਾ ਯਾਦ ਕਰਿਆ ਕਰੂਗਾ ਵੀ ਭੂਆ ਆਉਂਦੀ ਸੀਗੀ ਤੇ ਚੌਲ ਬਣਾ ਕੇ ਦਿੰਦੀ ਸੀਗੀ।
ਹਾਂ, ਸਹੀ ਗੱਲ।
ਯਾਦ ਹੀ ਕਰਿਆ ਕਰਾਂਗੇ ਜੇ ਮਰ ਗਏ ਤਾਂ। ਉਹ ਡਲੀਆਂ ਨਹੀਂ ਮਰਦੀਆਂ ਹੁੰਦੀਆਂ। ਇੰਨਾ ਜਿੰਨਾ ਕੁ ਇੰਨਾ ਕੁ ਰੰਗ ਲੈ ਲਓ ਤੇ ਕੌਲੀ 'ਚ ਘੋਲ ਕੇ ਨਾ ਤੇ ਫਿਰ ਵਿੱਚ ਪਾਣੀ ਦੇ ਸੁੱਟ ਦੇਣਾ। ਜਦੋਂ ਪਾਣੀ ਰਿੱਝ ਜਾਵੇ ਤੇ ਉਦੋਂ ਕੀ ਨਾਂ ਲੈਂਦੇ, ਚੌਲ ਪਾ ਦਿਓ, ਮੁੜ ਕੇ ਘਿਓ ਪਾ ਦਿਓ।
ਹਾਂ। ਅੱਛਾ।
ਮੁੜ ਕੇ ਜਦੋਂ ਕਾਇਆ ਨੂੰ ਰਿੱਝ ਕਰੜੇ ਹੋ ਜਾਣ, ਰਿੱਝਣ ਲੱਗ ਜਾਂਦੇ ਆ, ਕਰੜੇ ਹੋ ਜਾਂਦੇ, ਮੁੜ ਕੇ ਉਹਨਾਂ ਨੂੰ ਖਾਣ ਦਿਓ ਤੇ ਚੱਲ ਚੌਲ ਬਣ ਗਏ।
ਪਾਣੀ ਦੇ ਵਿੱਚ ਚੀਨੀ ਘੋਲ ਲੈਣੀ ਹੈ ਨਾ ਪਹਿਲਾਂ?
ਜਿਵੇਂ ਦੂਜੇ ਚੌਲ ਬਣਾਈ ਸੀ।
ਹਾਂ, ਪਾਣੀ ਦੇ ਵਿੱਚ ਹੀ। ਹਾਂ, ਨਹੀਂ, ਥੋੜ੍ਹੇ ਜਿਹੇ ਰਿੱਝ ਜਾਂਦੀ ਹੈ ਪਾਣੀ ਨਾ, ਫਿਰ ਚੌਲ ਫਿਰ ਪਾਵੇ ਅਗਲਾ।
ਚੀਨੀ ਘੋਲ। ਨਹੀਂ ਨਹੀਂ, ਚੀਨੀ ਚੀਨੀ ਚੀਨੀ।
ਚੀਨੀ ਚੀਨੀ।
ਚੀਨੀ ਤਾਂ ਪਾਣੀ ਦੇ ਵਿੱਚ ਘੁਲੀ ਜਾਣੀ ਹੈ ਨਾ, ਜਿਵੇਂ ਜਿਵੇਂ ਗਰਮ ਹੋਈ ਜਾਊਗਾ ਪਾਣੀ।
ਉਹ ਨਹੀਂ, ਫਿਰ ਉਹ ਜੇ ਚੌਲ ਨਾਲ ਚੀਨੀ ਪਾ ਦੀ ਤੇ ਚੌਲ ਗਲਦੇ ਨਹੀਂ ਛੇਤੀ।
ਅੱਛਾ।
ਹਾਂ, ਚੌਲ ਨਹੀਂ ਗਲਦੇ ਹੈ।
ਫਿਰ ਜੀ, ਅੱਛਾ ਅੱਛਾ।
ਪਹਿਲਾਂ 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 ਚੌਲ ਪਾ ਦਿਓ ਤੇ ਚੀਨੀ ਬਾਅਦ 'ਚ, ਜਦੋਂ ਅੱਧ ਕੁ ਰਿੱਝੇ ਜਾਣ ਨਾ ਵੀ ਹੁਣ ਫੁੱਲ ਚੱਲੇ ਚੌਲ, ਉਦੋਂ ਚੀਨੀ ਪਾ ਦਿਓ।
ਅੱਛਾ, ਉੱਤੇ ਖਿਲਾਰ ਦੋ।
ਹਾਂ ਖਾ ਉਦੋਂ ਐਂ ਕਰਕੇ ਰਲਾ ਦਿਓ ਤੇ ਵਿੱਚ ਨਿੱਕ ਸੁੱਕ ਜਿਹਾ ਰਲਾ ਦਿਓ ਜਿਹੜਾ ਫਰੂਟ ਪਾਉਣਾ ਹੁੰਦਾ।
ਹਾਂ। ਹੂੰ।
ਤੇ ਮੁੜ ਕੇ ਐਨ ਕਰੜੇ ਹੋ ਜਾਣ ਤੇ ਉਹਨੂੰ ਹੱਥ ਖਾਮ ਦਿਓ। ਘਿਓ ਘੂ ਵਿੱਚੇ ਪਾ ਦਿਓ, ਘਿਓ ਤਾਂ ਪਾਣੀ ਦੇ ਵਿੱਚ ਹੀ ਪਾਉਣਾ ਪੈਂਦਾ।
ਪਾਣੀ ਮੰਨ ਲਓ ਜੇ ਦੋ ਗਲਾਸ ਬਣਾਉਣੇ, ਫਿਰ ਪਾਣੀ ਕਿੰਨਾ ਪਾਉਣਾ?
ਚੌਲਾਂ ਦੋ ਗਲਾਸ ਬਣਾਉਣੇ।
ਹਾਂ, ਮੰਨ ਲਓ ਜੇ ਦੋ ਗਲਾਸ ਬਣਾਉਣੇ ਤਾਂ।
ਦੋ ਗਲਾਸ ਤਾਂ ਜ਼ਿਆਦਾ ਹੁੰਦੇ, ਚੱਲ ਦੋ ਗਲਾਸ ਹੀ ਬਣਾਉਣੇ ਤੇ ਚਾਰ ਪਾ ਦਿਓ ਫਿਰ।
ਅੱਛਾ, ਉਹੀ ਸਿਸਟਮ ਆ।
ਆਹ ਉਹੀ ਚਾਰ ਪਾ ਦਿਓ, ਉਹੀ ਸਿਸਟਮ ਆ।
ਠੀਕ ਠੀਕ ਹੈ।
ਹਾਂ।
ਓਕੇ ਜੀ, ਡਨ।
ਗਲਾਸ ਅੰਗਰੇਜ਼ ਹੁੰਦੇ ਸੀ ਤੇ ਨਾਲੇ।
ਸਾਰੇ ਸਾਰੇ ਅੰਗਰੇਜ਼ ਹੀ ਹੁੰਦੇ ਸੀ ਇੱਥੇ, ਸਾਰੇ ਉਦੋਂ ਅੰਗਰੇਜ਼ ਹੁੰਦੇ ਸੀ।
ਹਾਂ।
ਡਾਕਟਰ ਫਾਇਰਸ ਜਿਹਨੇ ਹਸਪਤਾਲ ਬਣਾਇਆ ਸੀ ਮਿਸ਼ਨ ਹਸਪਤਾਲ,
ਪਾ ਗਈ, ਪਾ ਗਈ, ਪਾ ਗਈ ਮੂੰਹ 'ਚ, ਪਾ ਗਈ ਮੂੰਹ 'ਚ। ਦਾਲ ਆਉਂਦੀ ਬਹੁਤ ਏ।
ਹੂੰ।
1884 ਚ ਬਣਾਇਆ।
ਮੋਬਾਇਲ ਤੇ ਨਿਗਾਹ ਹੋਣੀ।
ਹੂੰ।
ਲੈ, ਖਹਿੜਾ ਨਹੀਂ ਛੱਡਦੀ ਗਈ।
ਜਵਾਕ ਵੀ ਸਾਰੇ।
ਜਵਾਕ ਵੀ ਕੁੜੀਆਂ ਕੁੜੀਆਂ ਫਿਰ ਉਹਨਾਂ ਨਾਲ ਗੋਰਿਆਂ ਨਾਲ ਦੂਜੂ ਬੋਲਦੇ ਅੰਗਰੇਜ਼ੀ 'ਚ।
ਜਿੱਥੇ ਕੰਮਾਂ ਕਰਨ ਜਾਂਦੇ ਉੱਥੇ ਤਾਂ ਇੰਗਲਿਸ਼
ਜਦੋਂ ਕੰਮਾਂ ਕਾਰਾਂ 'ਚ ਅੰਗਰੇਜ਼ੀ ਬੋਲਣੀ, ਉਦੋਂ ਹੀ ਬੋਲਣੀ ਹੈ ਤੇ ਘਰੇ ਤਾਂ ਫਿਰ ਪੰਜਾਬੀ 'ਚ ਗੱਲ ਕਰਨੀ ਸਾਰਿਆਂ ਨੇ। ਪਾਰਟੀ 'ਚ ਬੈਠੇ ਤਾਂ ਵੀ ਪੰਜਾਬੀ 'ਚ ਗੱਲ ਕਰਨੀ ਜਦੋਂ ਪਾਰਟੀਆਂ ਹੁੰਦੀਆਂ।
ਨੀਤੂ ਤਾਂ ਘੱਟ ਹੀ ਕਰਦੀ ਹੋਣੀ ਅੰਗਰੇਜ਼ੀ ਹੀ ਕਰਦੀ ਉਹ ਘਰੇ ਵੀ।
ਆਹੋ, ਮਾਂ ਨਾਲ ਕਰਦੀ, ਮੇਰੇ ਨਾਲ ਤਾਂ ਪੰਜਾਬੀ ਬੋਲਦੀ ਨਹੀਂ।
ਹਾਂ, ਆਪਸ ਵਿੱਚ ਤਾਂ ਕਰਦੇ ਹੋਣੇ।
ਮਾਂ ਨਾਲ ਕਰਦੀ ਆਪ ਹੀ ਤਾਂ ਕਰਦੀ, ਮਾਂ ਨਾਲ ਕਰਦੀ, ਅੰਗਰੇਜ਼ੀ ਬੋਲਦੀ ਨਹੀਂ।
ਤੁਹਾਨੂੰ ਓਕੇ ਓਕੇ thank you ਫਿਰ ਨੀਤੂ ਨੇ ਸਿਖਾਇਆ?
ਤੇ ਮੈਨੂੰ ਆਪ ਨੂੰ ਨਹੀਂ ਆ ਹਾਂ ਹਾਂ।
ਐਨਕ ਸਾਫ਼ ਕਰਨ ਵਾਲੀ, ਐਨਕ ਸਾਫ਼ ਕਰਨ ਵਾਲੀ ਹੈ ਤਾਂ।
ਆਹੋ, ਮੈਨੂੰ ਆਪ ਨੂੰ ਨਹੀਂ ਆ ਸਕਦੀ thank you, ਜਦੋਂ ਅਸੀਂ ਲੰਘਦੇ ਕੋਲ ਦੀ।
ਹਾਂਜੀ ਹਾਂਜੀ।
ਹਾਂ, ਉਹ ਆਪ ਹੀ ਆਖਦੇ thank you, thank you, thank you, okay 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 ਆਖਦੇ ਤੇ ਓਕੇ ਓਕੇ ਓਕੇ।
ਗੋਰੇ ਕਰਦੇ ਆ ਨਾ, ਜਦੋਂ ਬਾਹਰ ਨਿਕਲਦੇ ਸੈਰ ਸੂਰ ਕਰਦੇ ਆ।
ਅੱਛਾ
ਜਦੋਂ ਸੈਰ ਕਰਨ ਜਾਂਦੇ ਕਿ ਨਹੀਂ, ਤੇ ਉਹਨਾਂ ਨੇ ਬੋਲਣਾ ਜ਼ਰੂਰ, ਆਪਣੇ ਪੰਜਾਬੀ ਦਾ ਨਾ ਬੋਲਣ ਜ਼ਰੂਰ ਕਰਨਗੇ।
ਅੱਛਾ।
ਆਏ ਕੋਲ ਦੀ ਲੰਘਦੇ ਘੁੰਮਦੇ ਫਿਰਦੇ ਹੁੰਦੇ ਨਾ। ਹਾਂ, ਤੇ okay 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 okay.
ਇੱਧਰ ਆਓਗੇ ਹੁਣ, ਇੱਧਰ ਆਓਗੇ।
ਹੁਣ ਤੁਹਾਡੇ ਕੋਲੇ ਆਉਣਾ ਭਾਈ।
ਭੂਆ ਹੋਰੇ ਆਪਣੇ ਆਏ ਹੋਏ ਸੀ ਤੇ ਅੱਜ ਉਹ ਚੱਲੇ ਆ ਵਾਪਸ ਆਪਣੇ ਪਿੰਡ। ਫਿਰ ਉੱਥੋਂ ਉਹਨਾਂ ਨੇ ਹਫਤੇ 10 ਦਿਨਾਂ ਨੂੰ ਚਲੇ ਜਾਣਾ ਵਾਪਸ ਆਪਦੇ ਸ਼ਹਿਰ ਐਡਮਿੰਟਨ। ਤੇ ਅੱਜ ਉਹਨਾਂ ਨੂੰ ਛੱਡਣ ਚੱਲੇ ਸੀ। ਗੱਡੀ ਹੋਈ ਜਾਂਦੀ ਰੈਡੀ, ਮੈਂ ਕਿਹਾ ਸਟਾਰਟ ਕਰ ਲਈਏ ਥੋੜ੍ਹੀ ਦੇਰ, ਫਿਰ ਜਾਂਦੇ ਜਾਂਦੇ ਰਿਫਲ ਕਰਾ ਲਾਂਗੇ। ਤੇ ਚਲੋ ਛੱਡ ਕੇ ਆਉਂਦੇ ਹਾਂ, ਤੁਹਾਡੇ ਨਾਲ ਮੂਮੈਂਟ ਸ਼ੇਅਰ ਕਰਾਂਗੇ ਤੇ ਉਸੇ ਨਾਲ vlog ਦੀ ਐਂਡਿੰਗ ਕਰਾਂਗੇ। ਠੀਕ ਆ, ਭੂਆ ਪਿੰਡ ਵਿਖਾਉਂਦੇ ਤੁਹਾਨੂੰ ਅੱਜ। ਨੇ ਦੱਸਿਆ ਤੁਹਾਨੂੰ?
ਨਾ।
ਹੈਂ? ਅੱਛਾ,
ਵੀਡੀਓ ਬਣਾ ਰਿਹਾ।
ਨਹੀਂ ਮੈਨੂੰ ਪਤਾ ਲੱਗ ਜੇਗਾ ਨਾ ਫਿਰ।
ਯੂ।
ਅੱਛਾ ਠੀਕ ਹੈ। ਅੱਜ ਤਾਂ ਭੂਆ ਨੇ ਜਾਣ ਲੱਗੇ ਮੀਂਹ ਪਵਾਤਾ ਹੈ।
ਠੰਡ ਕਰਵਾਤੀ, ਠੰਡ ਕਰਵਾਤੀ ਆ।
ਹਾਂ
ਉਹਨਾਂ ਕੀ ਪਵਾਇਆ ਜਿੰਨੀ ਸਾਥ ਜੋਗੀ।
ਇੱਧਰ ਤਾਂ ਹੈ ਹੀ ਨਹੀਂ ਗਾ, ਪਿੱਛੇ।
ਤੂੰ ਗਰਮੀ ਚ ਤਾਂ ਨਹੀਂ ਬੈਠੀ, ਨਾਲ ਤੈਨੂੰ ਵੀ ਠੰਡਾ ਹੈਗਾ ਹੀ ਆ, ਤੈਨੂੰ ਤਾਂ ਨਹੀਂ ਠੰਡ।
ਸਹੀ ਗੱਲ ਹੈ।
ਇੱਕ ਇੱਕ ਦੀ ਜੀਵਨ ਦੀ ਬਿਹਤਰੀ ਵਾਸਤੇ ਹੋਵੇ, ਇੱਕ ਇੱਕ ਨੂੰ ਖੁਦਾਵੰਦ ਤੇਰੇ ਨਜ਼ਦੀਕ ਲੈ ਕੇ ਜਾਣ ਵਾਲਾ ਹੋਵੇ। ਔਰ ਜੋ ਲੋਕ ਆ ਰਹੇ ਜਾਂ ਰਸਤੇ ਵਿੱਚ ਹਨ, ਉਹਨਾਂ ਨੂੰ ਵੀ ਸਹੀ ਸਲਾਮਤ ਲੈ ਕੇ।
ਇਹ ਰੌਲਾ ਰੱਪਾ।
ਇਹ ਛੋਟਾ ਗੁੱਗੂ ਕਹਿੰਦਾ
ਲੈ ਬਈ ਆਈ ਭੂਆ ਦਾ ਕਮਰਾ। ਆਏ ਸੀ ਭੂਆ ਨੂੰ ਛੱਡਣ। ਭੂਆ ਨੇ ਤਾਂ ਅਲਮਾਰੀ ਬੜੀ ਘੈਂਟ ਬਣਵਾਈ ਆਪਦੇ ਵਾਸਤੇ। ਹੈਂ ਠੀਕ ਹੈ, ਬਹਿਨੇ ਥੋੜ੍ਹੀ ਦੇਰ ਤੇ ਫਿਰ ਜਾਂਦੇ ਘਰੇ ਹਨਾ। ਗਰਮੀ ਹੋਈ ਪਈ ਪੂਰੀ ਬਾਹਰ। ਲਓ ਜੀ ਪਹੁੰਚ ਗਏ ਆਪਦੇ ਘਰੇ। ਭੂਆ ਨੂੰ ਭੂਆ ਦੇ ਘਰ ਡਰੋਪ ਕਰਕੇ ਤੇ ਬਸ ਹੁਣੇ ਹੀ ਪਹੁੰਚੇ, 5 ਕੁ ਮਿੰਟ ਹੋ ਗਏ। ਤੇ ਤੁਹਾਨੂੰ ਆਖਰ 'ਚ ਇਹੀ ਗੱਲ ਕਹਿਣੀ ਆ ਕਿ ਆਪਣਾ vlog ਤੁਹਾਨੂੰ ਵਧੀਆ ਲੱਗੇ, ਲਾਈਕ, Subscribe, ਸ਼ੇਅਰ, comment ਜ਼ਰੂਰ ਕਰਿਆ ਕਰੋ। ਠੀਕ ਆ, ਮਿਹਨਤ ਤਾਂ ਕਰਦੇ ਆ ਭਲਾ ਨੌਲੇਜ ਦੇ ਹਿਸਾਬ ਨਾਲ।
ਪਾਣੀ ਵੀ ਲਵਣ ਆ।